ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਲਾਡੀ ਸਵਾਗਤ ਕਰਦਾ ਤੁਹਾਡੇ ਆਪਣੇ YouTube channel Honsle Buland ਵਿੱਚ ਦੋਸਤੋ, ਜਿੱਥੇ ਅਸੀਂ ਨਵੀਆਂ-ਨਵੀਆਂ ਜਾਣਕਾਰੀਆਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਹਾਂ। ਦੋਸਤੋ, ਇਸੇ ਸ਼੍ਰੰਖਲਾ ਵਿੱਚ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਕੰਮ ਦੀ ਜੋ ਕਿ ਬਹੁਤ ਹੀ ਘੱਟ ਇਨਵੈਸਟਮੈਂਟ ਤੋਂ ਸ਼ੁਰੂ ਕਰਕੇ ਇੱਕ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ ਦੋਸਤੋ। ਜੀ ਹਾਂ ਦੋਸਤੋ, ਅੱਜ ਕੱਲ੍ਹ ਦੇ ਯੂਥ ਨੂੰ ਜਿੱਥੇ ਨੌਕਰੀਆਂ ਨਹੀਂ ਮਿਲਦੀਆਂ, ਉਹਨਾਂ ਨੂੰ ਆਪਣੇ business ਬਾਰੇ ਸੋਚਣਾ ਪੈਂਦਾ ਹੈ, ਨੌਕਰੀਆਂ ਬਾਰੇ ਸੋਚਣਾ ਪੈਂਦਾ ਹੈ। ਤੇ ਇਸੇ ਸ਼੍ਰੰਖਲਾ ਦੇ ਵਿੱਚ ਅੱਜ ਇੱਕ ਐਸੇ ਕੰਮ ਦੀ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੋ ਕਿ ਇੱਕ ਛੋਟੇ ਲੈਵਲ ਤੋਂ ਸ਼ੁਰੂ ਕਰਕੇ ਇੱਕ ਵੱਡਾ ਮੁਨਾਫਾ ਕਮਾਇਆ ਜਾ ਸਕਦਾ ਦੋਸਤੋ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇ ਨਏ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲਓ, ਕਿਉਂਕਿ ਅਸੀਂ ਤੁਹਾਨੂੰ ਬਹੁਤ ਇਦਾਂ ਦੀਆਂ ਜਾਣਕਾਰੀਆਂ ਦਿੰਦੇ ਰਹਿੰਦੇ ਹਾਂ ਦੋਸਤੋ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੀ ਦੋਸਤੋ, ਗੱਲ ਕਰਾਂਗੇ ਅਜਿਹੇ business ਦੀ ਜੋ ਕਿ ਬਹੁਤ ਹੀ ਘੱਟ ਇਨਵੈਸਟਮੈਂਟ ਨਾਲ ਸ਼ੁਰੂ ਕੀਤਾ ਜਾ ਸਕਦਾ। ਇੱਕ ਅਜਿਹਾ ਕਾਰੋਬਾਰ ਹੈ ਜਿਸ ਨਾਲ ਤੁਸੀਂ ਵਧੇਰੇ ਮੁਨਾਫਾ ਕਮਾ ਸਕਦੇ ਹੋ। ਹੌਲੀ-ਹੌਲੀ ਇਸ ਕੰਮ ਨੂੰ ਵਧਾ ਕੇ ਤੁਸੀਂ ਵੱਧ ਮੁਨਾਫੇ ਵੱਲ ਵੀ ਜਾ ਸਕਦੇ ਹੋ ਦੋਸਤੋ। ਗੱਲ ਕਰਦੇ ਹਾਂ ਸਰੋਂ ਦੇ ਤੇਲ ਦੇ business ਦੀ ਦੋਸਤੋ। ਬਹੁਤ ਹੀ ਸਹੀ ਸ਼ਬਦਾਂ ਵਿੱਚ ਗੱਲ ਕਰੀਏ, ਬਹੁਤ ਹੀ ਸੌਖੇ ਢੰਗ ਨਾਲ ਜੇ ਤੁਹਾਨੂੰ ਸਿਖਾਇਆ ਜਾਵੇ ਇਸ ਬਾਰੇ ਤਾਂ ਤੁਸੀਂ ਬਹੁਤ ਜਲਦੀ ਸਮਝ ਜਾਓਗੇ ਦੋਸਤੋ। ਤੁਸੀਂ ਦੋਸਤੋ ਕਰਨਾ ਕੀ ਹੈ ਕਿ ਤੁਸੀਂ ਸਰੋਂ ਲੈਣੀ ਹੈ, ਸਰੋਂ ਦੇ ਬੀਜ ਲੈਣੇ ਹੈ ਜੋ ਕਿ ਤੁਹਾਨੂੰ ਆਰਾਮ ਨਾਲ ਮੰਡੀ ਵਿੱਚ 50 ਤੋਂ 60 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਮਿਲ ਜਾਣਗੇ ਦੋਸਤੋ। ਤੁਹਾਨੂੰ ਕਰਨਾ ਕੀ ਹੈ, ਜੇਕਰ ਅਸੀਂ ਅੱਜ ਦੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਕਿ 50 ਰੁਪਏ ਕਿਲੋ ਤੁਹਾਨੂੰ ਸਰੋਂ ਦੇ ਬੀਜ ਮਿਲ ਜਾਣਗੇ। ਠੀਕ ਹੈ ਦੋਸਤੋ, ਤੁਸੀਂ ਕਰਨਾ ਕੀ ਹੈ ਦੋਸਤੋ, 30 ਕਿਲੋ ਬੀਜਾਂ ਨੂੰ ਲੈ ਕੇ ਉਸ ਚੋਂ ਤੇਲ ਕਢਾ ਕੇ ਵੇਚਣ ਦਾ ਕਾਰੋਬਾਰ ਸ਼ੁਰੂ ਕਰਨਾ, ਜਿਸ ਵਿੱਚ ਤੁਸੀਂ ਇੱਕ ਚੰਗਾ ਮੁਨਾਫਾ ਕਮਾ ਸਕਦੇ ਹੋ ਦੋਸਤੋ। ਕਿਵੇਂ ਕਮਾ ਸਕਦੇ ਹੋ, ਇਸ ਬਾਰੇ ਅੱਜ ਪੂਰੀ ਗੱਲਬਾਤ ਕਰਾਂਗੇ, ਕਿਵੇਂ ਇਹ ਪ੍ਰੋਸੈਸ ਕੀਤਾ ਜਾ ਸਕਦਾ ਹੈ। ਕਰਨਾ ਕੀ ਹੈ ਦੋਸਤੋ, ਸਿੰਪਲ ਤੁਸੀਂ ਜਾਣਾ ਹੈ ਮੰਡੀ, ਮੰਡੀ ਤੋਂ 30 ਕਿਲੋ ਸਰੋਂ ਦੇ ਬੀਜ ਖਰੀਦ ਕਰ ਲੈਣੇ ਆ ਦੋਸਤੋ। ਉਸ ਬੀਜਾਂ ਨੂੰ 50 ਰੁਪਏ ਦੇ ਹਿਸਾਬ ਨਾਲ ਤੁਸੀਂ ਖਰੀਦੋਗੇ ਤਾਂ ਉਹ ਹੋਣਗੇ 1500 ਰੁਪਏ ਦੇ। ਠੀਕ ਹੈ ਦੋਸਤੋ, 1500 ਰੁਪਏ ਦੇ 30 ਕਿਲੋ ਸਰੋਂ ਦੇ ਬੀਜ ਲੈਣੇ ਆ, ਜਿਸ ਤੋਂ ਅਸੀਂ ਕੋਲੂ ਵਿੱਚ ਕੱਚੀ ਘਾਣੀ ਦੇ ਦੁਆਰਾ ਉਸ ਦਾ ਤੇਲ ਕਢਾਉਣਾ ਹੈ, ਜੋ ਕਿ ਕੀਮਤ ਹੁੰਦੀ ਹੈ ਤਕਰੀਬਨ 5 ਰੁਪਏ ਕਿਲੋ ਦੇ ਹਿਸਾਬ ਨਾਲ ਕੋਲੂ ਜਾਂ ਕੱਚੀ ਘਾਣੀ ਵਾਲੇ ਉਹ ਚਾਰਜ ਕਰਦੇ ਨੇ। 30 ਕਿਲੋ ਸਰੋਂ ਨੂੰ ਜੇਕਰ ਆਪਾਂ ਤੇਲ ਕਢਾਇਆ ਜਾਵੇ ਤਾਂ 150 ਰੁਪਇਆ ਦੋਸਤੋ ਉਹ ਖਰਚਾ ਆ ਜਾਏਗਾ ਤੇਲ ਕਢਾਉਣ ਦਾ। ਠੀਕ ਹੈ ਦੋਸਤੋ, 1500 ਦੀ ਤੁਸੀਂ ਸਰੋਂ ਲਿੱਤੀ ਸੀ, 150 ਰੁਪਇਆ ਖਰਚਾ ਆ ਗਿਆ ਤੇਲ ਕਢਾਉਣ ਦਾ। ਉਸ ਤੋਂ ਬਾਅਦ ਦੋਸਤੋ ਤੁਸੀਂ ਕਰਨਾ ਕੀ ਹੈ, ਇਸ ਤੇਲ ਦੀ ਜੇਕਰ ਆਪਾਂ ਮਾਤਰਾ ਦੀ ਗੱਲ ਕਰੀਏ ਤਾਂ 30 ਕਿਲੋ ਸਰੋਂ ਦੇ ਬੀਜਾਂ ਚੋਂ ਤਕਰੀਬਨ 10 ਕਿਲੋ ਸਰੋਂ ਦਾ ਤੇਲ ਨਿਕਲ ਜਾਏਗਾ ਦੋਸਤੋ, ਜੋ ਕਿ ਤੁਸੀਂ ਆਮ ਮੰਡੀ ਵਿੱਚ ਜਾਂ ਰਿਟੇਲ 'ਚ ਵੇਚੋਗੇ 160 ਰੁਪਏ ਤੋਂ ਲੈ ਕੇ 200 ਰੁਪਏ ਲੀਟਰ ਤੱਕ ਵਿਕ ਜਾਂਦਾ ਹੈ ਦੋਸਤੋ। ਠੀਕ ਹੈ ਜੀ, ਉਹਦੇ ਵਾਸਤੇ ਕਰਨਾ ਕੀ ਪਊਗਾ ਤੁਹਾਨੂੰ? ਤੁਹਾਨੂੰ ਉਸਦੀ ਲੇਬਲਿੰਗ ਕਰਨੀ ਪਊਗੀ, ਬੋਟਲਿੰਗ ਕਰਨੀ ਪਊਗੀ, ਪੈਕੇਜਿੰਗ ਕਰਨੀ ਪਊਗੀ। ਤੇ ਹੁਣ ਤੱਕ ਦਾ ਜਿਹੜਾ ਤੁਹਾਡਾ ਖਰਚਾ ਆਇਆ ਦੋਸਤੋ 1500 ਪਲੱਸ 150 ਯਾਨੀ ਕਿ 1650।
10 ਰੁਪਏ ਬੋਤਲ ਅਤੇ ਲੇਬਲ ਦਾ ਖਰਚਾ ਆ ਜਾਏਗਾ ਦੋਸਤੋ 1 ਲੀਟਰ ਦਾ। 10 ਲੀਟਰ ਜੇਕਰ ਤੁਹਾਡਾ ਤੇਲ ਨਿਕਲਿਆ ਹੈ ਉਸ ਸਰੋਂ ਚੋਂ ਤਾਂ 10 ਬੋਤਲਾਂ ਬਣ ਜਾਣਗੀਆਂ। 10 ਰੁਪਏ ਮੰਨ ਕੇ ਚੱਲੀਏ ਤੇ 100 ਰੁਪਏ ਖਰਚਾ ਉਹ। ਤੇ ਮੰਨ ਕੇ ਚੱਲੋ ਕਿ ਤੁਹਾਡਾ 1500 ਦੀ ਸਰੋਂ ਹੋ ਗਈ, 150 ਰੁਪਏ ਖਰਚਾ ਤੁਹਾਡਾ ਤੇਲ ਕਢਾਉਣ ਦਾ ਆ ਗਿਆ ਕੋਲੂ ਦੇ ਥਰੂ, ਤੇ 100 ਰੁਪਇਆ ਯਾਨੀ ਕਿ 10 ਬੋਤਲਾਂ ਦਾ 10 ਰੁਪਏ ਦੇ ਹਿਸਾਬ ਨਾਲ 100 ਰੁਪਇਆ ਤੁਹਾਡਾ ਬੋਟਲਿੰਗ ਦਾ ਤੇ ਪੈਕੇਜਿੰਗ ਦਾ ਖਰਚਾ ਆ ਗਿਆ ਦੋਸਤੋ। ਠੀਕ ਹੈ ਜੀ। ਤੇ ਹੁਣ ਜੇ ਆਪਾਂ ਇਸ ਦਾ ਟੋਟਲ ਕਰੀਏ, 1500 ਪਲੱਸ 150 1650 ਤੇ ਪਲੱਸ 100 ਰੁਪਇਆ ਪੈਕੇਜਿੰਗ ਦਾ, ਤੇ 1750 ਰੁਪਏ ਟੋਟਲ ਬਣ ਜਾਂਦਾ ਦੋਸਤੋ। ਹੁਣ ਗੱਲ ਆਂਦੀ ਹੈ ਕਿ ਸਾਨੂੰ 10 ਲੀਟਰ ਤੇਲ 1750 ਰੁਪਏ ਦਾ ਪਿਆ, ਜਦ ਕਿ ਇਹ ਮਾਰਕੀਟ ਦੇ ਵਿੱਚ 160 ਰੁਪਏ ਕਿਲੋ ਆਮ ਵਿਕ ਜਾਂਦਾ ਹੈ। ਠੀਕ ਹੈ ਜੀ, 160 ਤੋਂ 200 ਰੁਪਏ। ਪਰ ਜੇ 175 ਰੁਪਏ ਸਾਨੂੰ ਇਹ ਖੁਦ ਪੈ ਰਿਹਾ ਹੈ, ਯਾਨੀ ਕਿ 1750 10 ਲੀਟਰ ਦਾ ਖਰਚਾ ਪੈ ਜਾਂਦਾ ਹੈ, ਤੇ ਸਾਨੂੰ ਇਸ 'ਚ ਮੁਨਾਫਾ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ ਦੋਸਤੋ, ਹਨਾ। ਜੇਕਰ ਤੁਸੀਂ ਮੁਨਾਫਾ ਕਮਾਉਣ ਦੀ ਗੱਲ ਕਰਾਂਗੇ, ਇਹ 'ਚ ਇੱਕ ਟਵਿਸਟ ਹੈ ਦੋਸਤੋ। ਉਹ ਟਵਿਸਟ ਕੀ ਹੈ ਦੋਸਤੋ? ਜਿਵੇਂ ਤੁਸੀਂ 30 ਕਿਲੋ ਸਰੋਂ ਦਾ 10 ਲੀਟਰ ਤੇਲ ਕਢਾਓਗੇ ਤਾਂ ਉਸ ਤੋਂ ਬਾਅਦ ਜਿਹੜਾ ਉਹਦਾ ਅਵਸ਼ੇਸ਼ ਬਚੇਗਾ, ਜੋ ਵੇਸਟੇਜ ਬਚੇਗੀ, ਉਹ ਤਕਰੀਬਨ 20 ਕਿਲੋ ਬਚੇਗੀ, ਜਿਸ ਨੂੰ ਆਪਾਂ ਸਰੋਂ ਦੀ ਖਲ ਕਹਿੰਦੇ ਆ। ਸਰੋਂ ਦੀ ਖਲ ਦੋਸਤੋ ਆਰਾਮ ਨਾਲ ਆਲਮੋਸਟ ਜੋ ਰੇਟ ਤੁਸੀਂ ਸਰੋਂ ਖਰੀਦੀ ਸੀ ਉਸ ਦੇ ਅੱਧ ਮੁੱਲ ਤੇ ਤੁਸੀਂ ਉਸ ਨੂੰ ਵੇਚ ਸਕਦੇ ਹੋ। ਯਾਨੀ ਕਿ ਜੇਕਰ ਤੁਸੀਂ 50 ਰੁਪਏ ਕਿਲੋ ਸਰੋਂ ਲੱਤੀ ਸੀ ਤੇ ਉਹਦੀ ਖਲ ਨੂੰ ਤੁਸੀਂ ਆਰਾਮ ਨਾਲ 25 ਤੋਂ 30 ਰੁਪਏ ਕਿਲੋ ਆਰਾਮ ਨਾਲ ਵੇਚ ਸਕਦੇ ਹੋ ਦੋਸਤੋ। ਜੇ ਹੁਣ ਆਪਾਂ ਗੱਲ ਕਰੀਏ ਮੋਟਾ-ਮੋਟਾ ਕਿ 30 ਰੁਪਏ ਕਿਲੋ ਵਿਕ ਜਾਂਦੀ ਹੈ, 30 ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਡੇ ਕੋਲ 10 ਲੀਟਰ ਦਾ ਤੇਲ ਨਿਕਲ ਗਿਆ 30 ਕਿਲੋ ਚੋਂ, ਬਾਕੀ ਰਹਿ ਗਿਆ 20 ਕਿਲੋ ਖਲ। ਖਲ ਦੋਸਤੋ ਡੰਗਰਾਂ ਵਾਲੇ ਲੈ ਜਾਂਦੇ ਨੇ, ਠੀਕ ਹੈ ਜੀ, ਪੌਦਿਆਂ 'ਚ ਵੀ ਅੱਜ ਕੱਲ੍ਹ ਖਲ ਪੈਂਦੀ ਹੈ, ਠੀਕ ਹੈ ਜੀ। ਖਲ ਦੇ ਹੋਰ ਬਹੁਤ ਕਈ ਉਪਯੋਗ ਨੇ, ਠੀਕ ਹੈ ਜੀ, ਉਹ ਆਰਾਮ ਨਾਲ ਵਿਕ ਜੂਗੀ। ਤੇ ਗੱਲ ਕਰੀਏ ਜੇ 30 ਰੁਪਏ ਕਿਲੋ ਦੇ ਹਿਸਾਬ ਨਾਲ ਤਾਂ ਤੁਹਾਡੇ ਕੋਲ 10 ਲੀਟਰ ਤੇਲ ਨਿਕਲ ਗਿਆ ਤੇ 20 ਕਿਲੋ ਖਲ ਰਹਿ ਗਈ। ਖਲ ਨੂੰ ਤੁਸੀਂ 30 ਰੁਪਏ ਦੇ ਹਿਸਾਬ ਨਾਲ ਵੇਚੋਗੇ ਤਾਂ ਉਹ ਬਣ ਜੂਗੀ ਤਕਰੀਬਨ 600 ਰੁਪਏ ਦੀ। ਸੋ ਦੋਸਤੋ 1750 ਚੋਂ ਜੇਕਰ 600 ਰੁਪਏ ਕੱਢਦੇ ਆ ਤਾਂ 1150 ਰੁਪਏ ਬਚਦੇ ਨੇ, ਯਾਨੀ ਕਿ 1150 ਤੁਹਾਡਾ ਖਰਚਾ ਹੋਇਆ, 600 ਰੁਪਏ ਤੁਹਾਡਾ ਮਾਈਨਸ ਹੋ ਗਿਆ ਜੋ ਤੁਸੀਂ ਕਮਾਏ ਨੇ ਖਲ ਨੂੰ ਵੇਚ ਕੇ। ਠੀਕ ਹੈ ਜੀ। ਇਸ ਦੇ ਹਿਸਾਬ ਨਾਲ ਤੁਹਾਡੀ ਹੁਣ ਬੋਤਲ ਪਰ ਲੀਟਰ ਦਾ ਕੀ ਰੇਟ ਬਣ ਗਿਆ ਸੋਚੋ। ਜੀ ਹਾਂ ਦੋਸਤੋ, 115 ਰੁਪਏ। 115 ਰੁਪਏ ਤੁਹਾਨੂੰ ਇਹ ਬੋਤਲ 1 ਲੀਟਰ ਦੀ ਪਈ। ਤੁਹਾਡੇ ਕੋਲ 10 ਬੋਤਲਾਂ ਨੇ, ਤੁਸੀਂ ਉਸ ਨੂੰ ਆਰਾਮ ਨਾਲ 200 ਜਾਂ 220 ਰੁਪਏ, ਕਿਉਂਕਿ ਇਹ ਪਿਓਰ ਤੇਲ ਹੈ ਇੱਕ, ਹੈ ਨਾ ਜੀ, ਇਸ ਵਿੱਚ ਕੋਈ ਮਿਲਾਵਟ ਨਹੀਂ ਤੁਸੀਂ ਕੀਤੀ। ਇਸ ਪਿਓਰ ਤੇਲ ਨੂੰ ਤੁਸੀਂ ਕੱਚੀ ਘਾਣੀ ਦਾ ਤੇਲ ਕਹਿ ਕੇ 200 ਤੋਂ 220 ਰੁਪਏ ਲੀਟਰ ਤੱਕ ਵੇਚ ਸਕਦੇ ਹੋ ਦੋਸਤੋ। 115 ਤੇ 200, ਆਲਮੋਸਟ 80 ਤੋਂ 85 ਰੁਪਏ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ ਦੋਸਤੋ ਪਰ ਬੋਟਲ। ਇਸ ਕੰਮ ਨੂੰ ਐਵੇਂ ਹੀ ਤੁਸੀਂ ਵਧਾ ਕੇ ਹੋਰ ਵੀ ਮੁਨਾਫਾ ਕਮਾ ਸਕਦੇ ਹੋ, ਇਨਵੈਸਟਮੈਂਟ ਥੋੜੀ ਜਿਹੀ ਹੋਰ ਵਧਾ ਕੇ ਹੋਰ ਮੁਨਾਫਾ ਕਮਾ ਸਕਦੇ ਹੋ।
ਕੋਈ ਫੇਲ ਹੋਣ ਦਾ ਡਰ ਨਹੀਂ ਹੈ ਦੋਸਤੋ। ਜੇਕਰ ਫੇਲ ਹੁੰਦੇ ਵੀ ਹੋ ਤਾਂ 10 ਲੀਟਰ ਤੇਲ ਕੋਈ ਜ਼ਿਆਦਾ ਨਹੀਂ ਹੈ, ਤੁਸੀਂ ਆਪਣੇ ਘਰ ਵਿੱਚ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਇਸ ਕਰਕੇ ਇਸ ਕੰਮ ਨੂੰ ਬਹੁਤ ਹੀ ਸਰਲਤਾ ਨਾਲ ਤੇ ਬਹੁਤ ਹੀ ਘੱਟ ਇਨਵੈਸਟਮੈਂਟ ਨਾਲ ਤੁਸੀਂ ਸ਼ੁਰੂ ਕਰਕੇ ਇੱਕ ਵਧੀਆ ਮੁਨਾਫਾ ਕਮਾ ਸਕਦੇ ਹੋ ਦੋਸਤੋ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਨਾਲ ਭਰਪੂਰ ਲੱਗੀ ਹੈ, ਤਾਂ ਇੱਕ ਸ਼ੇਅਰ ਤੇ ਲਾਈਕ ਜਰੂਰ ਕਰਿਓ ਦੋਸਤੋ। ਅਸੀਂ ਹੋਰ ਵੀ ਮਿਹਨਤ ਕਰਦੇ ਰਵਾਂਗੇ ਤੁਹਾਡੇ ਲਈ ਇਦਾਂ ਦੀਆਂ ਵੀਡੀਓ ਬਣਾਉਣ ਲਈ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਵੀਡੀਓ ਦੇਖਣ ਲਈ ਸ਼ੁਕਰੀਆ।